ਦੋਸਤੋ, ਪਿੰਡ ਆਦਮਪੁਰੇ ਤੋਂ ਇਹ ਮੁੰਡੇ ਬਿੰਦਰ ਨੇ ਆਪਦੇ ਹੱਥੀਂ ਤਿਆਰ ਕੀਤਾ ਟਰੈਕਟਰ ਸੋਨਾਲੀਕਾ। ਤੇ ਜੇ ਤੁਸੀਂ ਕਹੋਗੇ, ਹੈਰਾਨ ਹੋ ਜਾਓਗੇ ਕਿ ਲੱਖ ਰੁਪਏ ਦੇ ਵਿੱਚ ਬੰਦੇ ਨੇ ਟਾਇਰ ਵੀ ਪਾਏ ਆ, ਰੰਗ ਵੀ ਕੀਤਾ ਤੇ ਆਹ ਉੱਪਰ ਇਹਦੇ ਜਿਹੜਾ ਵਧੀਆ ਸਟੈਂਡਰਡ ਦਾ ਡੈਕ, ਛਤਰੀ। ਕਹਿਣ ਤੋਂ ਭਾਵ ਇਹ ਆ ਵੀ ਜਿਹੜੇ ਕਰਨ ਵਾਲੇ ਬੰਦੇ ਆ ਨਾ, ਜਿਨ੍ਹਾਂ ਦੇ ਜਿਨ੍ਹਾਂ ਦੇ ਕੰਮ ਸੱਭਿਆਚਾਰ ਹੱਡਾਂ ਦੇ ਵਿੱਚ ਰਚਿਆ ਵਾ, ਉਹਨਾਂ ਨੂੰ ਇੱਥੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਤੇ ਆਓ ਅਜਿਹੇ ਪੰਜਾਬੀ ਮੁੰਡੇ ਜਿਹੜੇ ਮਿਹਨਤੀ ਮੁੰਡੇ ਆ, ਠੀਕ ਆ ਨਾ, ਜਿਹੜੇ ਕੁਛ ਕਰ ਗੁਜ਼ਰਨ ਦੀ ਜਿਨ੍ਹਾਂ ਦੇ ਵਿੱਚ ਸ਼ਮਤਾ, ਕੁਛ ਕਰਕੇ ਵਿਖਾਉਂਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੀਏ, ਕਿਉਂਕਿ ਹੋਰਾਂ ਤੱਕ ਜਿਹੜੇ ਇਹ ਮੈਸੇਜ ਜਾਣ ਤੇ ਪਤਾ ਲੱਗੇ, ਠੀਕ ਆ ਨਾ, ਵੀ ਜਿਨ੍ਹਾਂ ਨੇ ਕਰਨਾ ਉਹਨਾਂ ਵਾਸਤੇ ਇੱਥੇ ਬਹੁਤ ਕੁਛ ਆ। ਅੱਗੇ ਇਹਦੇ ਨਾਲ ਇੰਟਰਵਿਊ ਦੇ ਵਿੱਚ ਗੱਲਾਂ ਬਾਤਾਂ ਵੀ ਹੋਈਆਂ ਵੀ ਇਹਨੇ ਕਿਵੇਂ ਤਿਆਰ ਕੀਤਾ, ਉਹ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ, ਕਿਵੇਂ ਇਸ ਮੁੰਡੇ ਨੇ ਮਿਹਨਤ ਕਰਕੇ ਆਪੇ ਇਸ ਟਰੈਕਟਰ ਨੂੰ ਆਪਦੇ ਹੱਥੀਂ ਪੂਰਾ ਤਿਆਰ ਕੀਤਾ ਤੇ ਆਸ਼ਾਸ਼ ਕਰਦਾ ਟਰੈਕਟਰ ਭੁੱਖ ਲੈਂਦੀ ਆ ਵੇਖ ਕੇ।
ਸਤਿ ਸ਼੍ਰੀ ਅਕਾਲ ਜੀ, ਮੈਂ mandeep kundi ਤਖਤੂਪੁਰਾ।
ਆਓ
ਦੋਸਤੋ, ਕਈ ਸ਼ੌਂਕ ਅਜਿਹੇ ਹੁੰਦੇ ਆ ਕਿ ਜਿਨ੍ਹਾਂ ਦਾ ਜ਼ਿੰਦਗੀ ਵਿੱਚ ਕੋਈ ਮੁੱਲ ਨਹੀਂ ਹੁੰਦਾ। ਅੱਜ ਤੁਹਾਡੇ ਸਾਹਮਣੇ ਟਰੈਕਟਰ ਦੇ ਉੱਪਰ ਜਿਹੜਾ ਛੋਟਾ ਵੀਰ ਬੈਠਾ ਬਿੰਦਰ ਆਦਮਪੁਰਾ, ਇਹਨੇ ਇਹ ਟਰੈਕਟਰ ਬੜੇ ਸ਼ੌਂਕ ਦੇ ਨਾਲ ਤਿਆਰ ਕੀਤਾ ਵਾ। ਆਪਾਂ ਗੱਲਾਂ ਬਾਤਾਂ ਪੁੱਛਦੇ ਆਂ ਵੀ ਕੀ ਤੋਂ ਤਿਆਰ ਕੀਤਾ ਤੇ ਕਿੰਨਾ ਇਹ ਮਾਡਲ ਆ। ਹਾਂ ਵੀ ਮਿੱਤਰਾ, ਕੀ ਹਾਲ ਆ ਛੋਟੇ ਵੀਰ?
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਸੁਣਾਓ?
ਹੋਰ ਕੀ ਹਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਚੱਲਦਾ ਜੀ।
ਕਿਵੇਂ ਚੱਲਦਾ ਕੰਮ ਧੰਦਾ? ਅੱਛਾ, ਮੈਨੂੰ ਐਂ ਦੱਸੋ, ਜਿਹੜਾ ਟਰੈਕਟਰ ਆ ਸੋਨਾਲੀਕਾ ਡੀ ਆਈ ਸੱਤ ਸੌ ਚਾਲੀ, ਇਹ ਕਿੱਥੋਂ ਤਿਆਰ ਕਰਵਾਇਆ ਤੁਸੀਂ?
ਹਾਂਜੀ ਹਾਂਜੀ। ਤਿਆਰ ਤਾਂ ਜੀ ਇਹ ਆਪਾਂ ਘਰੇ ਹੀ ਕੀਤਾ, ਇੱਥੇ ਹੀ ਆਪਾਂ ਹੀ।
ਨਹੀਂ, ਇਹ ਇਹ ਯਕੀਨ ਆਉਣ ਵਾਲੀ ਗੱਲ ਨਹੀਂ, ਮੰਨਣਯੋਗ ਗੱਲ ਨਹੀਂ ਲੱਗਦੀ ਬਿਲਕੁਲ ਵੀ। ਇਹਨੂੰ ਬਾਹਰ ਤੁਸੀਂ ਕਿਤੇ ਵੀ ਨਹੀਂ ਲੈ ਕੇ ਗਏ, ਖਾਸੀਅਤ ਆ ਇਹ?
ਨਹੀਂ ਜੀ, ਇੱਥੇ ਆਪਣੇ ਇਸੇ ਥਾਂ ਥਾਂ ਤੇ ਹੀ ਖੋਲਿਆ ਹੋਇਆ ਸੀਗਾ ਜੀ ਇਹਨੂੰ।
ਇਹਦਾ ਕੋਈ ਪ੍ਰੂਫ ਹੈਗਾ ਆਪਣੇ ਕੋਲ ਇਸ ਗੱਲ ਦਾ?
ਪ੍ਰੂਫ ਹੈਗਾ ਜੀ।
ਦੇ ਸਕਦੇ ਹੋ?
ਹਾਂਜੀ।
Very good. ਨਹੀਂ, ਇਹਦਾ ਕੰਮ ਸਾਰਾ ਹੀ ਇੱਥੇ ਕੀਤਾ ਆ, ਰੰਗ ਰੋਗਾਂ ਤੋਂ ਲੈ ਕੇ ਇੰਜਨ ਤੱਕ?
ਸਾਰਾ ਹੀ ਇੱਥੇ ਕੀਤਾ ਸਾਰਾ ਹੀ ਆ, ਕੱਲੀ ਛਤਰੀ ਬਾਹਰੋਂ ਲਵਾਈ ਆ, ਡੈਕ ਲਵਾ ਕੇ ਰਾਮਪੁਰੇ ਵਾਲਿਆਂ ਦਾ ਡੈਕ ਲੱਗਿਆ ਹੋਇਆ ਅੰਦਰ ਦਾ ਜੀ।
ਹਾਂਜੀ ਹਾਂਜੀ।
ਤੇ ਆਹ ਛਤਰੀ ਆਪਾਂ ਸਹਿਣੋਂ ਲਵਾਈ ਸੀ।
ਸਾਈਨ ਲਵਾਈ ਆ। ਅੱਛਾ, ਉਸ ਤੋਂ ਬਿਨਾਂ ਆ ਜਿਹੜਾ ਜਿਹੜਾ ਸਾਰਾ ਕੁਛ ਇਹਨੂੰ ਮੋਡੀਫਾਈ ਕੀਤਾ ਤੁਸੀਂ, ਇਹ ਤੁਸੀਂ ਹੱਥੀਂ ਕੀਤਾ ਸਾਰਾ?
ਹਾਂਜੀ ਹਾਂਜੀ, ਸਾਰਾ ਆਪਾਂ ਆਪ ਹੀ ਕੀਤਾ ਜੀ। ਖੋ ਇਹ ਤਾਂ ਜੀ ਟਾਇਰ ਪਾਉਣੇ ਸੀਗੇ ਇਹਦੇ, ਤੇ ਟਾਇਰ ਪਾਉਣ ਨੂੰ ਖੋਲਿਆ ਸੀਗਾ।
ਅੱਛਾ, ਠੀਕ ਹੈ।
ਘਰੇ ਜਦੋਂ ਮੈਂ ਟਾਇਰ ਪਾਉਣ ਲੱਗਿਆ ਨਾ, ਇਹ ਖੋਲੇ ਜੀ ਟਾਇਰ, ਫਿਰ ਮੇਰੇ ਮਨ ਚ ਆ ਗਿਆ ਵੀ ਮਗਰਿਆੜ ਵੀ ਬਦਲ ਦਿਆਂਗੇ ਇਹਦੇ ਯਾਰ ਆਪਾਂ।
ਹਾਂਜੀ ਹਾਂਜੀ। ਅੱਛਾ,
ਤੇ ਜਦੋਂ ਮੈਂ ਮਗਰਿਆੜ ਵੀ ਖੋਲ ਲਈ, ਤੇ ਮੈਂ ਕਿਹਾ ਵੀ ਪਟਿਆਲੇ ਲਿਆਵਾਂਗੇ ਸਾਰਾ ਕੁਛ।
ਠੀਕ ਹੈ, ਠੀਕ ਹੈ।
ਤੇ ਫਿਰ ਮੈਂ ਕਿਹਾ ਚੱਲ ਰੰਗ ਵੀ ਕਰ ਲੈਂਦੇ ਆ ਯਾਰ, ਹੁਣ ਖੋਲੇ ਤਾਂ ਹੈਗੇ ਟਾਇਰ ਜੇ ਲਾ ਕੇ ਮੈਨੂੰ ਐ ਲੱਗਿਆ ਵੀ ਕੁਛ ਵੀ ਨਹੀਂ ਰਿਹਾ ਇਹਦੇ ਚ।
ਅੱਛਾ,
ਤੇ ਫਿਰ ਮੈਂ ਚੱਲ ਮਾਰੀ ਗਏ ਮੱਥਾ ਜਿਹਾ, ਇੱਥੇ ਖੋਲ ਲਿਆ ਜੀ।
ਹੂੰ।
ਫਰਵਰੀ ਦੇ ਦਿਨ ਸੀਗੇ ਜੀ, ਵਿਹਲੀ ਜੀ ਰੁੱਤ ਸੀ।
ਅੱਛਾ, ਧੁੱਪੇ ਮਿੱਠੀ ਮਿੱਠੀ ਧੁੱਪ ਸੀਗੀ।
ਹਾਂਜੀ ਹਾਂਜੀ, ਇਸੇ ਜਗ੍ਹਾ ਤੇ ਖੋਲਿਆ ਜੀ। ਕਈ ਮੇਰੇ ਬ੍ਰਦਰ ਹੀ ਹੈਗੇ ਬਹਾਦਰ ਇੱਥੋਂ, ਉਹ ਸੀਗੇ ਨਾਲ ਮੇਰੇ।
ਹਾਂਜੀ, ਮੈਨੂੰ ਲੱਗਦਾ ਤੁਸੀਂ ਮੈਨੂੰ ਫੋਟੋਆਂ ਵੀ ਦਿਖਾਈਆਂ ਹਨਾ ਜਿਹੜੀਆਂ ਤਸਵੀਰ ਦੇ ਵਿੱਚ ਬਹਾਦਰ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੋਈ ਇਹਦਾ ਨਿਊਜ਼ਲ ਪਲੰਜਰ ਕੋਈ ਕੰਮ ਜਮਾਂ ਹੀ ਬਾਹਰੋਂ ਨਹੀਂ ਕਰਵਾਇਆ,
ਨਾ ਜੀ, ਕੁਛ ਵੀ ਨਹੀਂ ਕਰਵਾਇਆ ਜੀ।
ਸਾਰਾ ਆਪਦੇ ਹੱਥੀਂ ਕੀਤਾ।
ਜਾਣੀ ਕਿ ਜਿਹੜੀ ਚੀਜ਼ ਪਾਏ ਸੀਗਾ ਵੀ ਇਹਦੀ ਦਿੱਕਤ ਆ, ਉਹ ਲਿਆ ਕੇ ਨਵੀਂ ਪਾਤੀ ਆਪ ਹੀ।
ਉਹ ਤੁਸੀਂ ਨਵੀਂ ਪਾਤੀ ਹੈ।
ਹਾਂਜੀ,
ਤੇ ਇੱਕ ਇਹ ਆ ਜਿਹੜਾ ਇਹਦਾ ਰੰਗ ਵਗੈਰਾ ਕੀਤਾ ਵਾ, ਇਹ ਵੀ ਬਿਲਕੁਲ ਆਪ ਹੀ ਮਾਰਿਆ?
ਆਪ ਕਰਿਆ ਜੀ। ਆਪਣੀ ਟੈਂਕੀ ਲੱਗੀ ਹੋਈ ਹੈ ਜੀ, ਉਧਰ ਦੇਖ ਲਓ, ਹਵਾ ਵਾਲੀ ਟੈਂਕੀ, ਉਹਦੇ ਤੇ ਨਿਊਜ਼ਲ ਕੱਸ ਕੇ।
ਨਹੀਂ, ਅੱਛਾ, ਮਸ਼ੀਨ ਜਿਹੜੀ ਹਮਾਲੀ ਮਸ਼ੀਨ। ਅੱਛਾ ਉਹ, ਅੱਛਾ, ਕਿੰਨਾ ਮਾਡਲ ਕਿੰਨਾ ਇਹ ਬਈ?
ਇਹ ਜੀ ਸਤਾਨਵੇਂ ਮਾਡਲ ਆ।
ਤੇ ਕੰਮ ਕੀ ਕੀ ਲੈਂਦੇ ਹੋ ਤੁਸੀਂ?
ਕੰਮ ਤਾਂ ਜੀ ਤਕਰੀਬਨ ਬਸ ਮਾੜਾ ਮੋਟਾ ਜੀ ਇਸ ਸੀਜ਼ਨ ਦੇ ਵਿੱਚ ਹੜੰਬਾ ਚੱਲਦਾ ਗਾ, ਜਾਂ ਆਪਣੀ ਉਹ ਕਣਕ ਵਾਲੀ ਮਸ਼ੀਨ ਚੱਲਦੀ ਆ ਸਾਫ਼ ਕਰਨ ਵਾਲੀ।
ਹਾਂਜੀ, ਠੀਕ ਹੈ।
ਬਸ ਕੋਈ ਬਾਹਲਾ ਜ਼ਿਆਦਾ ਕੰਮ ਨਹੀਂ ਹੈਗਾ ਇਹ ਤੋਂ ਬਸ।
ਯਾਨੀ ਜਿਹੜਾ ਸ਼ੌਂਕ ਨੂੰ ਰੱਖਿਆ ਵਾ।
ਸ਼ੌਂਕ ਜੇ ਨੂੰ ਹੀ ਰੱਖਿਆ ਜੀ ਇਹ ਤਾਂ।
ਤੇ ਆਹ ਜਿਹੜਾ ਡੈਕ ਡੁੱਕ ਦਾ ਕੰਮ ਹੈ ਇਹ?
ਇਹ ਹੀ ਆਪਣੇ ਰਾਮਪੁਰੇ ਤੋਂ ਭਿੰਦਰ ਤੋਂ ਲਵਾਇਆ ਜੀ।
ਅੱਛਾ, ਕੀ ਖਾਸੀਅਤ, ਮਤਲਬ ਜ਼ਿਆਦਾ ਮਸ਼ਹੂਰ ਆ ਉਹ?
ਜ਼ਿਆਦਾ ਮਸ਼ਹੂਰ ਵੈਸੇ ਆਪਣਾ ਤਾਂ ਜੀ ਉਹਦੇ ਨਾਲ ਬ੍ਰਦਰ ਵਾਲਾ ਕੰਮ ਹੀ ਆਪਣਾ ਭਰਾ ਹੀ ਆ ਜੀ ਉਹ।
ਅੱਛਾ, ਭਰਾਵਾਂ ਵਾਲਾ ਕੰਮ ਹੀ ਆ।
ਹਾਂਜੀ, ਉਹ ਰਾਤ ਨੂੰ ਲੱਗ ਗਿਆ, ਥੋੜੇ ਦਿਨ ਹੀ ਹੋਏ ਲੱਗ ਗਿਆ ਇਹਨੂੰ, ਇੱਕ ਵਜੇ ਆਏ ਸੀਗੇ।
ਅੱਛਾ, ਤੇ ਛਤਰੀ ਦਾ ਕੰਮ ਤੁਸੀਂ ਦੱਸਿਆ ਵੀ ਇਹਦਾ ਸਹਿਣੇ ਸਹਿਣੇ ਤੋਂ ਹਨਾ।
ਇਹ ਆਪਾਂ ਮੁੱਲ ਲੈਤੀ ਇੱਥੋਂ ਸਹਿਣੇ ਤੋਂ, ਸਹਿਣੇ ਤੋਂ ਲਵਾਈ।
ਅੱਛਾ, ਉਹ ਉੱਥੇ ਇਹਨਾਂ ਦੀ ਅ, ਬਣਦੀਆਂ ਹੀ ਇਹ ਜਾਂ ਕੀ ਕਰਨਾ?
ਹਾਂਜੀ ਹਾਂਜੀ।
ਜੇ ਤੇ ਮਤਲਬ ਇਹ ਕਦੋਂ, ਕਿੰਨੇ ਕੁ ਚਿਰ ਦਾ ਤੁਹਾਡੇ ਕੋਲੇ ਆ?
ਇਹ ਜੀ ਲੈਤੇ ਨੂੰ ਤਾਂ ਆਪਾਂ ਨੂੰ ਹੋ ਗਏ ਸੱਤ ਅੱਠ ਸਾਲ ਜੀ।
ਠੀਕ ਹੈ।
ਜਾਣੀ ਕਿ ਆਪਾਂ ਨੂੰ ਹੁਣ ਚਾਰ ਕੁ ਸਾਲ ਹੋ ਗਏ ਕੰਮ ਕਰੇ ਨੂੰ ਇਹਦਾ।
ਅੱਛਾ,
ਜਿੰਨੇ ਦਾ ਲੈਤਾ ਸੀ ਉਨੇ ਹੀ ਉੱਤੇ ਲਾਤੇ ਸੀ ਆਪਾਂ ਇਹਦੇ ਆਪ ਹੀ।
ਉਹਨੇ ਦੇ ਉੱਤੇ ਲਾ ਦੇ, ਯਾਨੀ ਪੂਰਾ ਤੇ ਉਹ ਲੱਗਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਆ ਵੀ ਸਾਂਭ ਕੇ ਰੱਖਣਾ,
ਇਹ ਤਾਂ ਜੀ ਬਸ ਹੁਣ ਆਪਣੇ ਜਿਵੇਂ ਕਹਿੰਦੇ ਹੁੰਦੇ ਵੀ ਨਾਲ ਹੀ ਰਹਿਣਾ।
ਅਹ ਜ਼ਿੰਦਗੀ ਦਾ ਗਹਿਣਾ ਹਨਾ।
ਹਾਂਜੀ,
ਦੂਜੀ ਗੱਲ ਇਹ ਆ ਵੀ ਜੇ ਬੰਦਾ ਆਪ ਕਰਨ ਵਾਲਾ ਹੋਵੇ ਹੱਥੀਂ ਤਾਂ ਸਾਰਾ ਕੁਝ ਕਰ ਸਕਦਾ ਹਨਾ, ਵੀ ਬਾਹਰ ਆਪਾਂ ਨੂੰ ਵਰਕਸ਼ਾਪਾਂ ਦੇ ਵਿੱਚ ਹੋਰ ਕਿਤੇ ਐਵੇਂ ਛੋਟੀ ਛੋਟੀ ਗੱਲ ਪਿੱਛੇ ਜਾਣ ਦੀ ਲੋੜ ਨਹੀਂ।
ਕਰ ਸਕਦਾ ਜੀ। ਮੈਂ ਹੀ ਪਹਿਲਾਂ ਵੀ ਗੱਲ ਕਰੀ ਵੀ ਸੀ, ਮੇਰਾ ਇਰਾਦਾ ਸੀ ਪਹਿਲਾਂ ਬਾਹਰੋਂ ਤਿਆਰ ਕਰਵਾਉਣ ਦਾ।
ਠੀਕ ਹੈ,
ਮੈਂ ਕਿਸੇ ਬਹੁਤ ਵਧੀਆ ਉਹ ਹੈਗੇ ਕਰਦੇ, ਚਲੋ ਉਹਨਾਂ ਦਾ ਕੰਮ ਥੋੜਾ ਹਾਈ ਫਾਈ ਕਰਕੇ, ਚਲੋ ਉਹਨਾਂ ਦਾ ਉੱਦਾਂ ਦਾ ਪ੍ਰਾਈਜ਼ ਵੀ ਵੱਧ ਹੁੰਦੇ।
ਤੇ ਵੱਧ ਹੋਣਗੇ ਹਾਂ,
ਉਹਨਾਂ ਨੇ ਸਵਾ ਲੱਖ ਰੁਪਇਆ ਇਕੱਲੇ ਰੰਗ ਰੰਗ ਦਾ ਮੰਗਿਆ ਸੀ ਮੇਰੇ ਤੋਂ, ਇਕੱਲੇ ਰੰਗ ਦਾ ਜੀ।
ਸਿਰਫ ਰੰਗ ਰੰਗ ਦਾ। ਤੇ ਜਿਹੜਾ ਤੁਸੀਂ ਇਹ ਸਾਰਾ ਆਪ ਕਰ ਲਿਆ,
ਹਾਂਜੀ, ਜਿਹੜਾ ਮੈਂ ਸਵਾ ਲੱਖ ਸਭ ਕੁਛ ਹੀ ਕਰ ਲਿਆ।
ਸਵਾ ਲੱਖ ਦੇ ਵਿੱਚ ਸਾਰਾ ਟਰੈਕਟਰ ਹੀ ਤੁਹਾਡਾ ਤਕਰੀਬਨ ਜਿਹੜਾ ਇਹ ਤਿਆਰ ਹੋ ਗਿਆ।
ਵਿਦ ਟਾਇਰ ਵੀ ਹੋ ਗਏ ਜੀ, ਨਾਲ ਟਾਇਰ ਵੀ ਨਵੇਂ ਚੜਾਏ ਆ।
ਅੱਛਾ, ਕਿੱਥੇ ਸਿਰਫ ਇੱਕ ਸਵਾ ਲੱਖ ਰੁਪਈਆ ਰੰਗ ਦੀ ਗੱਲ ਹੀ ਚੱਲਦੀ ਸੀ ਹਨਾ, ਇਕੱਲੇ ਰੰਗ ਦੀ, ਤੇ ਕਿੱਥੇ ਵਿੱਦਾ ਸਾਰੇ ਟਾਇਰ ਟਾਇਰ ਪਿਛਲੇ ਜੋੜੇ ਪਾਏ ਆ।
ਇਕੱਲੇ ਰੰਗ ਦੀ। ਹਾਂਜੀ। ਨਹੀਂ, ਦੋਨੇ ਮੂਹਰੇ ਵੀ ਪਵਾਏ ਸੀਗੇ, ਮੂਹਰਲੇ ਵੱਧ ਘਸ ਗਏ ਜੀ।
ਅੱਛਾ, ਮੂਹਰਲੇ ਚਲੋ ਉਹ ਤਾਂ ਕੰਮ ਧੰਦਾ ਕੰਮ ਕਰਦੇ। ਇਹਦਾ ਮਤਲਬ ਤੁਸੀਂ ਚਾਰੇ ਟਾਇਰ ਵਿੱਚ ਹੀ ਰੰਗ, ਸਾਰਾ ਸਵਾ ਲੱਖ ਦੇ ਵਿੱਚ ਆ ਵੀ ਵਿੱਚ ਹੀ ਪਾ ਕੇ, ਕਮਾਲ ਹੋਈ ਪਈ ਹੈ ਯਾਰ।
ਹਾਂਜੀ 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 ਸਾਰਾ ਡੈਕ ਵੀ ਵਿੱਚ ਹੀ ਹੈ, ਛਤਰੀ ਵਿੱਚ ਹੀ, ਇਕੱਲੇ ਰੰਗ ਦਾ ਮੰਗਿਆ।
ਵਿੱਚੇ ਡੈਕ ਵਿੱਚੇ ਛਤਰੀ ਹੈ, ਤੇ ਕਿੱਥੇ ਰੰਗ ਦਾ ਸਵਾ ਲੱਖ ਮੰਗਦੇ ਸੀ। ਇਹਦਾ ਮਤਲਬ ਕਹਿਣ ਦਾ ਭਾਵ ਆ ਵੀ ਹੱਥੀਂ ਕੰਮ ਕਰਨ ਦਾ ਬਹੁਤ ਫਾਇਦਾ ਹਨਾ।
ਹਾਂਜੀ
ਜੇ ਅਸੀਂ ਹੱਥੀਂ ਕੰਮ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ, ਤਾਂ ਅਸੀਂ ਤਕਰੀਬਨ ਆਪਦੇ ਆਪ ਨੂੰ ਵੀ ਸੇਫ ਰੱਖਾਂਗੇ, ਸਾਡੇ ਪੈਸੇ ਦੀ ਵੀ ਬਚਤ ਹੋਊ ਤੇ ਅਸੀਂ ਕਮਾਈ ਵੀ ਕਰ ਸਕਦੇ।
ਹਾਂਜੀ।
ਬਹੁਤ ਬਹੁਤ ਧੰਨਵਾਦ ਵੀਰੇ, thank you.
ਓਕੇ ਜੀ, Okay.